ਕਾਂਗਰਸ ਦੀ ਤੇਲੰਗਾਨਾ ਸਰਕਾਰ ਚਾਰ ਸੌ ਏਕੜ ਦੇ ਵਿੱਚ ਲੱਗੇ ਜੰਗਲ ਨੂੰ ਤਬਾਹ ਕਰਕੇ ਉੱਥੇ I T sector, I T park ਬਣਾਉਣਾ ਚਾਹੁੰਦੀ ਹੈ। ਇਸ ਨੂੰ ਲੈ ਕੇ ਉੱਥੋਂ ਦੀ ਸਰਕਾਰ ਨੇ ਹੈਦਰਾਬਾਦ ਯੂਨੀਵਰਸਿਟੀ ਦੇ ਨਾਲ ਲੱਗਦੀ ਚਾਰ ਸੌ ਕਿੱਲਾ ਜ਼ਮੀਨ, ਜਿਸ ਉੱਪਰ ਜੰਗਲ ਜੰਗਲ ਹੈ, ਅਨੇਕਾਂ ਪ੍ਰਕਾਰ ਦੇ ਜੀਵ ਜੰਤੂ ਰਹਿੰਦੇ ਆ, ਉਹਨਾਂ ਨੂੰ ਤਬਾਹ ਕਰਕੇ ਉੱਥੇ ਇੱਕ I T park ਬਣਾਉਣਾ ਚਾਹੁੰਦੀ ਹੈ, ਜਿਸ ਲਈ ਤੀਹ ਮਾਰਚ ਨੂੰ ਪੰਜਾਹ ਦੇ ਕਰੀਬ ਬਲਡੋਜ਼ਰ ਭੇਜ ਕੇ ਇੱਕੋ ਦਮ ਤਬਾਹੀ ਮਚਾ ਦਿੱਤੀ। social ਮੀਡੀਆ ਦੇ ਉੱਤੇ ਕਈ ਵੀਡੀਓ ਵਾਇਰਲ ਹੋਈਆਂ ਜਿਨ੍ਹਾਂ ਦੇ ਵਿੱਚ ਮੋਰ ਕੂਕ ਰਹੇ ਸੀ, ਜਾਨਵਰ ਭੱਜ ਰਹੇ ਸੀ, ਹਿਰਨ ਭੱਜ ਰਹੇ ਸੀ। ਤਾਂ ਉੱਥੇ ਚਾਰ ਸੌ ਏਕੜ ਜ਼ਮੀਨ ਤਬਾਹ ਕਰਕੇ ਤੇ ਉੱਥੇ ਇੱਕ ਪੱਥਰ ਦਾ ਜੰਗਲ ਬਣਾਉਣਾ ਜਾ ਰਹੇ ਹੈ, ਜਿਸ ਦਾ ਵਿਰੋਧ ਕੀਤਾ ਉੱਥੋਂ ਦੇ ਸਥਾਨਕ ਲੋਕਾਂ ਨੇ, ਵਾਤਾਵਰਨ ਪ੍ਰੇਮੀਆਂ ਨੇ, ਯੂਨੀਵਰਸਿਟੀ ਦੇ ਜਿਹੜੇ ਆ ਸਟੂਡੈਂਟਾਂ ਨੇ ਤੇ ਜਿਹੜੇ ਟੀਚਰ ਆ ਉਹਨਾਂ ਨੇ। ਤਾਂ ਜਦੋਂ ਉਹਨਾਂ ਦੇ ਵਿਰੋਧ ਨੂੰ ਦਬਾਉਣ ਲਈ ਵੀ ਲਾਠੀ ਚਾਰਜ ਕੀਤਾ ਗਿਆ, ਲਗਾਤਾਰ ਛੁੱਟੀਆਂ ਆ ਗਈਆਂ, ਜਿਹਦੇ ਕਰਕੇ ਜਿਹੜੇ ਆ ਲੋਕ ਆ ਉਹ ਅਦਾਲਤ ਦਾ ਰੁਖ ਨਹੀਂ ਕਰ ਸਕੇ। ਤਾਂ ਹੁਣ ਅਦਾਲਤ ਦੇ ਵਿੱਚ ਜਦੋਂ ਗਏ, ਮਾਣਯੋਗ ਹਾਈ ਕੋਰਟ ਨੇ ਉਹ ਤੇ ਰੋਕ ਲਗਾਈ, ਪਰ ਸਰਕਾਰ ਨਹੀਂ ਰੁਕੀ। ਤਾਂ ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਵਿੱਚ ਇਸ ਫੈਸਲੇ ਦੇ ਉੱਤੇ ਰੋਕ ਲੱਗੀ ਹੈ। ਤਾਂ ਹੁਣ ਇੱਥੇ ਦੱਸ ਦਈਏ ਕਿ ਜਿਹੜਾ ਉਹ ਚਾਰ ਸੌ ਏਕੜ ਦੇ ਵਿੱਚ ਫੈਲਿਆ ਜੰਗਲ ਹੈ, ਉਹਦੇ ਵਿੱਚ ਸੱਤ ਸੌ ਦੇ ਕਰੀਬ ਫੁੱਲਾਂ ਦੀਆਂ ਪ੍ਰਜਾਤੀਆਂ, ਦੋ ਸੌ ਤੋਂ ਵੱਧ ਪੰਛੀਆਂ ਦੀਆਂ ਪ੍ਰਜਾਤੀਆਂ, ਅਨੇਕਾਂ ਕਿਸਮ ਦੇ ਮੋਰ ਹੈ, ਉੱਥੇ ਹਿਰਨ ਹੈ, ਜੰਗਲੀ ਜਿਹੜੀਆਂ ਮੱਝਾਂ ਤੇ ਅਨੇਕਾਂ ਤਰੀਕੇ ਦੇ ਜ਼ਮੀਨ ਤੇ ਰੇਂਗਣ ਵਾਲੇ ਜਿਹੜੇ ਜਾਨਵਰ ਆ, ਜਿਵੇਂ ਸੱਪ, ਡੱਡੂ, ਹੋਰ ਅਜਿਹੀਆਂ ਕਿਸਮਾਂ ਜਿਹੜੀਆਂ ਉੱਥੇ ਰਹਿੰਦੀਆਂ। ਇਹ ਸਭ ਨੂੰ ਤਬਾਹ ਕਰਕੇ ਉੱਥੇ ਬਣਾਇਆ ਜਾ ਰਿਹਾ I T park. ਕੰਪਨੀਆਂ ਨੂੰ ਜਿਹੜੀ ਆ ਉਹ ਜ਼ਮੀਨ ਵੇਚੀ ਜਾ ਰਹੀ ਹੈ, ਐਕਵਾਇਰ ਕਰਕੇ ਕੰਪਨੀਆਂ ਨੂੰ ਜ਼ਮੀਨ ਵੇਚੀ ਜਾ ਰਹੀ ਹੈ। ਤਾਂ ਹੁਣ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਹੜੀ ਕਾਂਗਰਸ ਪੰਜਾਬ ਦੇ ਵਿੱਚ ਜਾਂ ਹੋਰ ਕਿਤੇ ਇਹ ਰੌਲਾ ਪਾਉਂਦੀ ਹੈ ਕਿ ਇੱਥੇ ਜੀ ਫਲਾਨਾ ਜੰਗਲ ਤਬਾਹ ਕਰ ਦਿੱਤਾ ਕੇਂਦਰ ਸਰਕਾਰ ਨੇ ਜਾਂ ਦੂਜੀਆਂ ਸਰਕਾਰਾਂ ਨੇ, ਉਹ ਆਪਣੀ ਪੀੜ੍ਹੀ ਥੱਲੇ ਸੋਟਾ ਕਿਉਂ ਨਹੀਂ ਮਾਰਦੇ? ਰਾਹੁਲ ਗਾਂਧੀ ਜਿਹੜੇ ਸਦਨ ਦੇ ਵਿੱਚ ਵਿਰੋਧ ਕਰਦੇ ਨੇ, ਵੱਖ-ਵੱਖ ਜਗ੍ਹਾ ਵਿਰੋਧ ਕਰਦੇ ਨੇ, ਵਾਤਾਵਰਨ ਨੂੰ ਲੈ ਕੇ ਭਾਜਪਾ ਨੂੰ ਘੇਰਦੇ ਨੇ, ਹੋਰ ਗੱਲਾਂ ਤੇ ਘੇਰਦੇ ਨੇ, ਪਰ ਇੱਥੇ ਉਹਨਾਂ ਦੀ ਆਪਣੀ ਸਰਕਾਰ ਹੈ, ਕਿ ਉਹਨਾਂ ਨੂੰ ਚਾਹੀਦਾ ਨਹੀਂ ਕਿ ਰੋਕਿਆ ਜਾਵੇ? ਕਿ ਉਹਨਾਂ ਨੂੰ ਚਾਹੀਦਾ ਨਹੀਂ ਕਿ ਇਸ ਚੀਜ਼ ਦੇ ਉੱਤੇ ਐਕਸ਼ਨ ਲਿਆ ਜਾਵੇ ਤੇ ਇਹਦੇ ਤੇ ਜਿਹੜੀ ਹੈ ਉਹ ਜੰਗਲ ਦੀ ਕਟਾਈ ਤੇ ਤੁਰੰਤ ਪਾਬੰਦੀ ਲਾਈ ਜਾਵੇ? ਚਾਰ ਸੌ ਕਿੱਲਿਆਂ ਦੇ ਵਿੱਚ ਫੈਲਿਆ ਜੰਗਲ ਹੈ। ਤੇਲੰਗਾਨਾ ਸਰਕਾਰ ਇਹ ਕਹਿ ਰਹੀ ਹੈ ਕਿ ਇਹ ਤਾਂ ਜ਼ਮੀਨ ਸਾਡੀ ਹੈ, ਇੱਥੇ ਤਾਂ ਕੋਈ ਜੰਗਲ ਹੀ ਨਹੀਂ ਹੈ। ਪਰ ਜਦੋਂ ਤਸਵੀਰਾਂ ਸਾਹਮਣੇ ਆਉਂਦੀਆਂ, ਯੂਨੀਵਰਸਿਟੀ ਜਿਹੜੀ ਹੈ ਤੇਲੰਗਾਨਾ ਯੂਨੀਵਰਸਿਟੀ ਹੈ, ਜਿਹੜੀ ਹੈਦਰਾਬਾਦ ਯੂਨੀਵਰਸਿਟੀ ਹੈ, ਉੱਥੋਂ ਦੀ ਖੋਜ ਹੈ ਕਿ ਉੱਥੇ ਕਈ ਕਿਸਮ ਦੇ ਜਾਨਵਰ ਹੈ। ਉਹਨਾਂ ਨੇ ਕਿਹਾ ਕਿ ਇੱਥੇ ਕਈ ਕਿਸਮ ਦੇ ਜਾਨਵਰ ਰਹਿੰਦੇ, ਉਹਨਾਂ ਨੇ ਇਹ ਦੱਸਿਆ, ਪਰ ਸਰਕਾਰ ਜਿਹੜੀ ਆ ਉਹ ਮੰਨਣ ਨੂੰ ਤਿਆਰ ਨਹੀਂ ਤੇ ਸਰਕਾਰ ਲਗਾਤਾਰ ਉਹਨਾਂ ਨੂੰ ਤਬਾਹ ਕਰਨ ਜਾ ਰਹੀ ਹੈ। ਭਾਰਤ ਦੁਨੀਆ ਦੇ ਉਹ ਪੰਜਵੇਂ ਦੇਸ਼ਾਂ ਦੇ ਵਿੱਚ ਹੈ ਜਿੱਥੇ ਲਗਾਤਾਰ ਮੌਸਮ ਬਦਲ ਰਿਹਾ, ਲਗਾਤਾਰ ਮੌਸਮ 'ਚ ਤੇਜ਼ੀ ਆ ਰਹੀ ਹੈ। ਤੁਸੀਂ ਵੀ ਦੇਖਦੇ ਹੋ ਕਿ ਕਿਵੇਂ ਗਰਮੀ ਜ਼ਿਆਦਾ ਵੱਧ ਰਹੀ ਹੈ, ਲਗਾਤਾਰ ਹੀਟ ਵੇਵ ਆ ਰਹੀਆਂ। ਤਾਂ ਜੇਕਰ ਇਹ ਜੰਗਲ ਵੀ ਵੱਢਿਆ ਜਾਂਦਾ, ਇਹ ਨਹੀਂ ਕਿ ਤੇਲੰਗਾਨਾ ਦਾ ਜੰਗਲ ਹੈ, ਇਹ ਹੈਦਰਾਬਾਦ ਦਾ ਜੰਗਲ ਹੈ, ਇਹ ਜੰਗਲ ਭਾਰਤ ਦਾ ਹੈ ਤੇ ਇੱਥੋਂ ਸਾਹ ਪਤਾ ਨਹੀਂ ਕਿੰਨੇ ਲੋਕਾਂ ਨੇ ਲੈਣਾ ਤੇ ਇੱਥੇ ਜਾਨਵਰਾਂ ਨੇ ਕਿੰਨਿਆਂ ਨੇ ਰਹਿਣਾ। ਜੇ ਧਰਤੀ ਮਨੁੱਖ ਲਈ ਹੈ ਤੇ ਮਨੁੱਖ ਦੀ ਤਰੱਕੀ ਲਈ ਹੈ, ਤੇ ਧਰਤੀ ਜਾਨਵਰਾਂ ਦੀ ਵੀ ਓਨੀ ਹੈ, ਇਹ ਧਰਤੀ ਪੰਛੀਆਂ ਦੀ ਵੀ ਓਨੀ ਹੈ, ਧਰਤੀ ਜੰਗ ਦਰਖਤਾਂ ਦੀ ਵੀ ਓਨੀ ਹੈ। ਪਰ ਜਿਹੜੀਆਂ ਸਰਕਾਰਾਂ, ਚਾਹੇ ਉਹ ਕੋਈ ਵੀ ਹੋਣ, ਜਿਵੇਂ ਆਮ ਤੌਰ ਤੇ ਇੱਕ ਚਰਚਾ ਚੱਲਦੀ ਹੈ ਕਿ ਸਰਕਾਰਾਂ ਦੇ ਚਿਹਰੇ ਬਦਲਦੇ ਆ ਪਰ ਨੀਤੀਆਂ ਨਹੀਂ ਬਦਲਦੀਆਂ, ਤਾਂ ਜਿਹੜੀਆਂ ਜਿਹੜੀ ਕਾਂਗਰਸ ਬਾਕੀ ਸੂਬਿਆਂ ਦੇ ਵਿੱਚ ਰੌਲਾ ਪਾਉਂਦੀ ਹੈ ਕਿ ਜੰਗਲ ਤਬਾਹ ਹੋ ਰਹੇ ਹੈ, ਪੰਜਾਬ ਦੇ ਵਿੱਚ ਵੀ ਮੱਤੇਵਾੜਾ ਜੰਗਲ ਤੇ ਕਾਂਗਰਸ ਬੜੀ ਰੌਲਾ ਪਾਉਂਦੀ ਸੀ, ਹਾਲਾਂਕਿ ਉਹ ਨਹੀਂ ਹੋਣਾ ਚਾਹੀਦਾ ਸੀ, ਲੋਕਾਂ ਨੇ ਰੋਕਿਆ, ਪਰ ਇੱਥੇ ਤਾਂ ਕਾਂਗਰਸ ਖੁਦ ਕਰ ਰਹੀ ਹੈ। ਹੁਣ ਇੱਥੇ ਰਾਹੁਲ ਗਾਂਧੀ ਕਿਉਂ ਨਹੀਂ ਬੋਲ ਰਹੇ, ਇੱਥੇ ਕਾਂਗਰਸ ਦੇ ਐਮਪੀ ਕਿਉਂ ਨਹੀਂ ਬੋਲ ਰਹੇ ਕਿ ਇਹ ਗਲਤ ਗੱਲ ਹੈ, ਇਸ ਤਰੀਕੇ ਨਾਲ ਜੰਗਲ ਦੀ ਤਬਾਹੀ ਨਹੀਂ ਹੋਣੀ ਚਾਹੀਦੀ? ਉਹ ਤਰੱਕੀ ਅਸੀਂ ਕੀ ਕਰਨੀ ਹੈ ਜਿਹੜੀ ਤਰੱਕੀ ਦੇ ਵਿੱਚ ਅਸੀਂ ਸਾਹ ਹੀ ਨਾ ਲੈ ਸਕੇ? ਉਹ ਤਰੱਕੀ ਅਸੀਂ ਕੀ ਕਰਨੀ ਹੈ ਜਿੱਥੇ ਸਾਨੂੰ ਚੰਗਾ ਵਾਤਾਵਰਨ ਹੀ ਨਾ ਮਿਲ ਸਕਿਆ? ਜਿਹੜੇ ਬਾਹਰਲੇ ਦੇਸ਼ਾਂ ਦੀ ਅਸੀਂ ਤਰੱਕੀ ਦੇਖਦੇ ਹਾਂ ਕਿ ਵੱਡੀਆਂ ਵੱਡੀਆਂ ਸ਼ੀਸ਼ਿਆਂ ਦੀਆਂ ਇਮਾਰਤਾਂ, ਪੱਥਰਾਂ ਦੀਆਂ ਇਮਾਰਤਾਂ, ਕੰਕਰੀਟ ਦੀਆਂ ਇਮਾਰਤਾਂ, ਕੰਕਰੀਟ ਦੇ ਜੰਗਲ, ਉਹ ਦੇਸ਼ ਦੂਜੇ ਪਾਸੇ ਆਪਣੇ ਵਾਤਾਵਰਨ ਦਾ ਵੀ ਧਿਆਨ ਰੱਖਦੇ ਆ, ਪਰ ਸਾਡੇ ਵਾਤਾਵਰਨ ਦਾ ਕੋਈ ਧਿਆਨ ਨਹੀਂ ਰੱਖਿਆ ਜਾਂਦਾ। ਸਾਡੇ ਵਾਤਾਵਰਨ ਨੂੰ ਉਜਾੜਿਆ ਜਾਂਦਾ, ਸਾਡੇ ਜੰਗਲਾਂ ਨੂੰ ਤਬਾਹ ਕੀਤਾ ਜਾਂਦਾ। ਤੇ ਉਸੇ ਦੀ ਉਦਾਹਰਨ ਹੈ ਹੈਦਰਾਬਾਦ, ਜਿੱਥੇ ਤਸਵੀਰਾਂ ਦੇ ਵਿੱਚ ਤੁਸੀਂ ਦੇਖਿਓ ਮੋਰ ਕੂਕਦੇ, ਚੀਕਦੇ, ਰੌਲਾ ਪਾਉਂਦੇ ਨਜ਼ਰ ਆਉਂਦੇ ਆ, ਕਿਉਂਕਿ ਪੰਜਾਹ ਬੁਲਡੋਜ਼ਰ ਜਦੋਂ ਇਸ ਜ਼ਮੀਨ ਦੇ ਵਿੱਚ ਚਲੇ ਜਾਂਦੇ ਆ ਤਾਂ ਕਿੰਨੀ ਤਬਾਹੀ ਉਠਾਈ ਹੋਊਗੀ। ਪਹਿਲਾਂ ਵੀ ਇਹ ਸਰਕਾਰ ਨੇ ਇਸ ਜੰਗਲ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਹੁਣ ਇੱਕੋ ਦਮ ਧਾਵਾ ਬੋਲ ਦਿੱਤਾ, ਇਸੇ ਲਈ ਕਿ ਜ਼ਮੀਨ ਵੇਚ ਕੇ ਕਰੋੜਾਂ ਰੁਪਏ ਕਮਾ ਲਾਂਗੇ, ਪ੍ਰਾਈਵੇਟ ਕੰਪਨੀਆਂ ਨੂੰ ਕੌਡੀਆਂ ਦੇ ਭਾਅ ਅਸੀਂ ਦੇ ਦੇਵਾਂਗੇ। ਪਰ ਇਹ ਨਹੀਂ ਚਾਹੀਦਾ, ਇਸ ਤਰੀਕੇ ਦੀ ਗੱਲ ਨਹੀਂ ਚਾਹੀਦੀ। ਸਭ ਤੋਂ ਪਹਿਲਾਂ ਤਾਂ ਮਨੁੱਖ ਦੇ ਰਹਿਣ ਲਈ ਉਹਨੂੰ ਸਾਹ ਚਾਹੀਦਾ। ਜੇ ਸਾਹ ਆਵੇਗਾ ਤਾਂ ਅਗਲਾ ਕਦਮ ਪੱਟਿਆ ਜਾਵੇਗਾ। ਉਸ ਜੰਗਲ ਦੇ ਵਿੱਚ ਕਈ ਤਰੀਕੇ ਦੀਆਂ ਝੀਲਾਂ ਵੀ ਹੈ, ਮਤਲਬ ਪੂਰਾ ਜੰਗਲੀ ਇਲਾਕਾ ਜਿਹਨੂੰ ਤਬਾਹ ਤੇਲੰਗਾਨਾ ਦੀ ਕਾਂਗਰਸ ਸਰਕਾਰ ਕਰ ਰਹੀ ਹੈ, ਉੱਥੋਂ ਦੇ ਮੁੱਖ ਮੰਤਰੀ ਰੇਵਨਾਥ ਰੈਡੀ ਕਰ ਰਹੇ ਨੇ। ਰੇਵਨਾਥ ਰੈਡੀ ਨੂੰ ਇਸ 'ਤੇ ਸੋਚਣ ਦੀ ਲੋੜ ਹੈ ਕਿ ਤੁਸੀਂ ਜੇਕਰ ਬਾਕੀ ਜਗ੍ਹਾ ਵਿਰੋਧ ਕਰ ਰਹੀ ਹੈ ਤੁਹਾਡੀ ਪਾਰਟੀ, ਤਾਂ ਆਪਣੇ ਜੰਗਲਾਂ ਦੇ ਉੱਤੇ ਤਬਾਹ ਕਿਉਂ ਕਰ ਰਹੇ ਹੋ? ਆਪਣੇ ਜਗ੍ਹਾ ਦੇ ਉੱਤੇ ਜੰਗਲਾਂ ਨੂੰ ਤਬਾਹ ਕਿਉਂ ਕੀਤਾ ਜਾ ਰਿਹਾ ਹੈ? ਤਾਂ ਇਹ ਸਵਾਲ ਬਰਕਰਾਰ ਹੈ। ਜਵਾਬ ਨਾ ਦੇਣਾ ਜਾਂ ਦੇਣਾ ਤਾਂ ਕਾਂਗਰਸ ਪਾਰਟੀ ਨੇ ਦੇਣਾ। ਫਿਲਹਾਲ ਦੇ ਲਈ ਮਾਨਯੋਗ ਸੁਪਰੀਮ ਕੋਰਟ ਨੇ ਤੇ ਰੋਕ ਲਾ ਦਿੱਤੀ ਹੈ, ਪਰ ਇਹ ਰੋਕ ਸੁਪਰੀਮ ਕੋਰਟ ਵੱਲੋਂ ਬਰਕਰਾਰ ਰਹਿਣੀ ਚਾਹੀਦੀ, ਅਸੀਂ ਇਸ ਗੱਲ ਦੀ ਉਮੀਦ ਕਰਦੇ ਹਾਂ। ਪਰ ਸਾਨੂੰ ਲੋਕਾਂ ਨੂੰ, ਚਾਹੇ ਪੰਜਾਬ 'ਚ ਬੈਠੇ ਹਾਂ, ਚਾਹੇ ਹਰਿਆਣੇ, ਚਾਹੇ ਹਿਮਾਚਲ 'ਚ, ਚਾਹੇ ਕਿਤੇ ਵੀ, ਜਿੱਥੇ ਵੀ ਕੁਦਰਤ ਦਾ ਕੋਈ ਨੁਕਸਾਨ ਕਰਦਾ, ਬੋਲਣਾ ਪਵੇਗਾ। ਜੇਕਰ ਨਾ ਬੋਲੇ, ਅਸੀਂ ਅੱਜ ਨਾ ਬੋਲੇ, ਤਾਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤਾਜ਼ੀ ਹਵਾ ਨੂੰ ਤਰਸਣਗੀਆਂ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਆਕਸੀਜਨ ਨੂੰ ਤਰਸਣਗੀਆਂ। ਕੰਕਰੀਟ ਪੱਥਰਾਂ ਨੇ ਕਦੇ ਵੀ ਤੁਹਾਨੂੰ ਆਕਸੀਜਨ ਨਹੀਂ ਦੇਣੀ, ਤੇ ਆਕਸੀਜਨ ਨਾ ਮਿਲੀ ਤਾਂ ਤੁਹਾਨੂੰ ਸਾਹ ਨਹੀਂ ਆਉਣਾ, ਤੇ ਜੇਕਰ ਤੁਹਾਨੂੰ ਸਾਹ ਨਾ ਆਇਆ ਤਾਂ ਤੁਸੀਂ ਜਿਉਂਦੇ ਨਹੀਂ ਰਹਿ ਸਕਦੇ। ਤੇ ਜੇਕਰ ਤੁਸੀਂ ਜਿਉਣਾ ਤਾਂ ਤੁਹਾਨੂੰ ਇਹਨਾਂ ਨੂੰ ਬਚਾਉਣਾ ਪਵੇਗਾ, ਇਹਨਾਂ ਦਾ ਖਿਆਲ ਕਰਨਾ ਪਵੇਗਾ, ਇਹਨਾਂ ਦੀ ਰਾਖੀ ਰੱਖਣੀ ਪਵੇਗੀ। ਤਾਂ ਇਸੇ ਤਹਿਤ ਤੇ ਰਿਪੋਰਟ ਸੀ ਤੇਲੰਗਾਨਾ ਦੀ ਕਿ ਉੱਥੇ ਜੰਗਲ ਤਬਾਹ ਕੀਤੇ ਜਾ ਰਹੇ ਆ, ਪਰ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਚੁੱਪ ਬੈਠੀ ਹੈ।